ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰਮਨ ਖੋਸੇ ਨੂੰ ਤੁਸੀਂ ਸਾਰੇ ਜਣ ਚੰਗੀ ਤਰ੍ਹਾਂ ਜਾਣਦੇ ਹੋ ਤੇ ਅੱਜ ਆਪਾਂ ਉਹਦੇ ਹੀ ਰਿਲੇਟਡ ਇੱਕ ਵੀਡੀਓ ਲੈ ਕੇ ਆਏ ਹਾਂ। ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਡਾਊਟ ਸੀ ਕਿ ਹਰਮਨ ਖੋਸੇ ਦੀ ਸੰਧੂ ਹੁਣਾਂ ਦੇ ਨਾਲ ਕੀ ਰਿਸ਼ਤੇਦਾਰੀ ਹੈ ਤੇ ਉਹ ਕਿਉਂ ਨਹੀਂ ਵੀਡੀਓ ਬਣਾ ਰਿਹਾ ਅੱਜ ਕੱਲ੍ਹ ਸੰਧੂ ਹੁਣਾਂ ਦੇ ਨਾਲ, ਕੀ ਇਹ ਲੜ ਪਏ ਹਨ? ਅੱਜ ਆਪਾਂ ਤੁਹਾਡੇ ਨਾਲ ਸਾਰੇ ਡਿਸਕਸ ਕਰਾਂਗੇ ਕਿ ਕਿਵੇਂ ਉਸ ਨੇ YouTube ਤੇ ਆਉਂਦਾ ਹੈ, ਕਿਵੇਂ ਆਪਣੀ ਦਾਦੀ ਜੀ ਨਾਲ ਵੀਡੀਓ ਬਣਾਉਂਦਾ ਹੈ ਤੇ ਕਿੰਨੀ YouTube ਤੋਂ ਕਮਾਈ ਕਰਦਾ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਜੇ ਆਪਾਂ ਹਰਮਨ ਦੀ ਗੱਲ ਕਰੀਏ, ਹਰਮਨ ਦੀ ਫੈਮਿਲੀ ਦੇ ਵਿੱਚ ਇੱਕ ਉਹਦੇ ਮੰਮੀ ਡੈਡੀ ਆ ਤੇ ਦਾਦਾ ਦਾਦੀ ਜੀ ਆ ਤੇ ਇੱਕ ਉਹ ਆਪ ਆ, ਪੰਜ ਜੀ ਫੈਮਿਲੀ ਦੇ ਵਿੱਚ ਆ, ਜੋ ਕਿ ਬਹੁਤ ਹੀ ਵਧੀਆ ਫੈਮਿਲੀ ਆ ਤੇ ਸਾਰੇ ਉਸ ਫੈਮਿਲੀ ਨੂੰ ਬਹੁਤ ਹੀ ਸਪੋਰਟ ਕਰਦੇ ਆ ਤੇ ਬਹੁਤ ਸਾਰੇ ਲੋਕ ਪਿਆਰ ਦਿੰਦੇ ਹਨ। ਤੇ ਜੇ ਬਾਕੀ ਰਹੀ ਗੱਲ ਉਹ YouTube ਤੇ ਕਿੱਦਾਂ ਆਇਆ, ਸਭ ਤੋਂ ਪਹਿਲਾਂ ਉਸ ਨੂੰ ਟਿਕਟੋਕ ਤੇ ਵੀਡੀਓਜ਼ ਬਣਾਉਂਦਾ ਹੁੰਦਾ ਸੀ, ਲਿਪਸਿੰਗ ਕਰਦਾ ਹੁੰਦਾ ਸੀ, ਸਿੰਗਿੰਗ ਕਰਦਾ ਹੁੰਦਾ ਸੀਗਾ। ਟਿਕਟੋਕ ਬੈਨ ਹੋਣ ਤੋਂ ਬਾਅਦ ਉਸ ਕੋਲ ਹੋਰ ਕੋਈ ਉਪਰਾਲਾ ਨਹੀਂ ਸੀ। ਫਿਰ ਉਹ ਇੰਸਟਾਗ੍ਰਾਮ ਤੇ ਆਇਆ। ਇੰਸਟਾਗ੍ਰਾਮ ਤੇ ਆ ਕੇ ਉਸਨੇ ਜਦੋਂ ਉਸ ਨੂੰ ਜ਼ਿਆਦਾ ਮਤਲਬ ਕਿ ਰੀਚ ਨਾ ਮਿਲੀ, ਫਿਰ ਉਸਨੇ ਆਪਣੀ ਦਾਦੀ ਜੀ ਨਾਲ ਆਪਣੀ ਦਾਦੀ ਜੀ ਨੂੰ ਸਮਝਾਇਆ ਇਸ ਕੰਮ ਬਾਰੇ ਵੀ ਦਾਦੀ ਜੀ ਆਪਾਂ ਇੱਦਾਂ ਵੀਡੀਓ ਬਣਾਇਆ ਕਰਨੀ ਆ। ਅਤੇ ਉਸ ਦੇ ਦਾਦੀ ਜੀ ਨੂੰ ਉਹ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਉਹ ਕਰ ਦੱਸਦਾ ਹੁੰਦਾ ਸੀ ਵੀ ਇੱਦਾਂ ਤੂੰ ਵੀਡੀਓ ਵਿੱਚ ਇੱਦਾਂ ਕਹਿਣਾ ਵਾ, ਅਤੇ ਉਸ ਤੋਂ ਬਾਅਦ ਦਾਦੀ ਜੀ ਕਰਦੀ ਸੀ ਅਤੇ ਬਹੁਤ ਸਾਰੀਆਂ ਵੀਡੀਓ ਉਹਨਾਂ ਦੀਆਂ ਵਾਇਰਲ ਵੀ ਹੋਈਆਂ ਦਾਦੀ ਜੀ ਦਾ ਕਰਕੇ। ਦਾਦੀ ਜੀ ਦੇ ਉਸ ਤੋਂ ਬਾਅਦ ਉਹਨਾਂ ਦੇ ਇੰਸਟਾਗ੍ਰਾਮ ਤੇ ਇੱਕ ਮਿਲੀਅਨ ਤੋਂ ਉੱਪਰ ਉਹਨਾਂ ਦੇ ਵਿਊਜ਼ ਫੋਲੋਵਰਸ ਹੋ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇੰਸਟਾਗ੍ਰਾਮ ਤੋਂ ਵਧੀਆ ਰੀਚ ਮਿਲੀ, ਅੱਛੀ ਰੀਚ ਮਿਲੀ, ਉਹ YouTube ਤੇ ਆਏ। YouTube ਤੇ ਉਹ ਵੱਡੀਆਂ ਵੀਡੀਓ ਅਪਲੋਡ ਕਰਨ ਲੱਗੇ, ਵਧੀਆ ਕੰਟੈਂਟ ਬਣਾਉਣ ਲੱਗੇ, ਜਿਸ ਨੂੰ ਲੋਕਾਂ ਨੇ ਬਹੁਤ ਸਾਰਾ ਪਿਆਰ ਵੀ ਦਿੱਤਾ ਵਾ। ਬਹੁਤ ਬੇਬੇ ਨੇ ਪਹਿਲੀ ਵਾਰੀ ਬਾਈਕ ਚਲਾਇਆ, ਇਹ ਬਹੁਤ ਸਾਰੀਆਂ ਵੀਡੀਓ ਉਹਨਾਂ ਦੀਆਂ ਵਾਇਰਲ ਵੀ ਹੋਈਆਂ। ਫਿਰ ਉਹ ਜਦੋਂ ਖੇਤ ਜਾ ਕੇ ਜਾਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਇੱਦਾਂ ਦੀਆਂ ਵੀਡੀਓ ਉਹਨਾਂ ਦੀਆਂ ਬਹੁਤ ਹੀ ਚਾਰ ਪੰਜ ਮਿਲੀਅਨ ਤੋਂ ਉੱਪਰ ਗਈਆਂ ਹੋਈਆਂ ਹਨ। ਅਤੇ ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਡਾਊਟ ਹੈ ਕਿ ਹਰਮਨ ਖੋਸੇ ਦੀ ਅਤੇ ਸੰਧੂ ਹੁਣਾਂ ਦੀ ਕੀ ਰਿਸ਼ਤੇਦਾਰੀ ਹੈ। ਜਿਹੜਾ ਹਰਮਨ ਖੋਸੇ ਦਾ ਪਿੰਡ ਆ, ਉਸ ਪਿੰਡ ਵਿੱਚ ਸੰਧੂ ਹੁਣਾਂ ਦੇ ਨਾਨਕੇ ਆ। ਇਹ ਰੀਅਲ ਮਤਲਬ ਕਿ ਇਹਨਾਂ ਦੇ ਮਾਮੇ ਭੂਆ ਦਾ ਰਿਸ਼ਤਾ ਵਾ, ਪਰ ਇਹ ਰੀਅਲ ਮਾਮੇ ਭੂਆ ਦੇ ਬੱਚੇ ਨਹੀਂ ਗੇ। ਇਹ ਮਤਲਬ ਜਿਵੇਂ ਹੁਣ ਪਿੰਡ ਦੇ ਵਿੱਚ ਹੋਣ ਵੀ ਉਸ ਪਿੰਡ ਦੇ ਸੰਧੂ ਹੁਣਾਂ ਦੇ ਨਾਨਕੇ ਆ ਹਰਮਨ ਖੋਸੇ ਦੇ ਪਿੰਡ। ਅਤੇ ਪਹਿਲਾਂ ਇਹ ਵੀਡੀਓਜ਼ ਬਣਾਉਂਦੇ ਵੀ ਇਕੱਠੇ ਹੋਏ ਸੀ, ਫਿਰ ਇਹਨਾਂ ਦਾ ਇੰਨਾ ਪਿਆਰ ਵੱਧ ਗਿਆ ਕਿ ਇਹ ਮਤਲਬ ਕਿ ਇੱਕ ਰਿਸ਼ਤੇਦਾਰਾਂ ਵਾਂਗੂ ਹੀ ਵਰਤਣ ਲੱਗ ਗਿਆ ਅਤੇ ਇਕੱਠੇ ਕੰਮ ਕਰ ਰਹੇ ਸੀ, ਇਕੱਠੇ ਵੀਡੀਓਜ਼ ਬਣਾਉਂਦੇ ਸੀ। ਹੁਣ ਇਹਨਾਂ ਦਾ ਪਿਆਰ ਇੰਨਾ ਕਿ ਇਹਨਾਂ ਨੂੰ ਇੱਕ ਦੂਜੇ ਦੇ ਖਿਲਾਫ ਕੋਈ ਵੀ ਕੋਈ ਗੱਲ ਕਰਦਾ, ਇਹਨਾਂ ਨੂੰ ਵੀ ਨਹੀਂ ਹੋ ਸਮ ਇਹਨਾਂ ਇਹਨਾਂ ਸਾਰੇ ਇਹਨਾਂ ਦਾ ਸੰਧੂ ਹੁਣਾਂ ਦਾ ਅਤੇ ਹਰਮਨ ਖੋਸੇ ਦਾ ਬਹੁਤ ਹੀ ਵਧੀਆ ਪਿਆਰ ਆ, ਬਹੁਤ ਵਧੀਆ ਇਹਨਾਂ ਦਾ ਮੇਲ ਮਿਲਾਪ ਆ। ਜੇ ਆਪਾਂ ਗੱਲ ਕਰੀਏ ਹਰਮਨ ਖੋਸਾ YouTube ਤੋਂ ਕਿੰਨੀ ਕਮਾਈ ਕਰਦਾ ਹੈ ਤੇ ਆਪਾਂ ਹਰਮਨ ਖੋਸੇ ਦੀਆਂ ਬਹੁਤ ਸਾਰੀਆਂ ਵੀਡੀਓ ਮਿਲੀਅਨਸ ਦੇ ਵਿੱਚ ਗਈਆਂ ਹਨ, ਕੋਈ ਤਿੰਨ ਚਾਰ ਪੰਜ ਮਿਲੀਅਨ ਤੱਕ ਉਸ ਦੀਆਂ ਵੀਡੀਓਜ਼ ਗਈਆਂ ਹੋਈਆਂ ਹਨ ਅਤੇ ਉਹ ਇੱਕ ਵੀਡੀਓਜ਼ ਦਾ ਉਸ ਨੂੰ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਉਸ ਨੂੰ ਇੱਕ ਵੀਡੀਓ ਤੋਂ ਕਮਾਈ ਕਰਦਾ ਵਾ, ਜੋ ਮਿਲੀਅਨ ਦੇ ਵਿੱਚ ਗਈਆਂ ਹੋਈਆਂ ਹਨ। ਅਤੇ ਜੋ ਆਪਾਂ ਹਿਸਾਬ ਲਾ ਲਓ ਇੱਕ ਮੰਥ ਦੀ ਕਮਾਈ ਉਸ ਦੀ ਛੇ ਤੋਂ ਸੱਤ ਲੱਖ ਰੁਪਏ ਇੱਕ ਮੰਥ ਦੀ ਕਮਾਈ ਹੋਊਗੀ, ਜੋ ਕਿ ਘਰ ਬੈਠਾ ਹੀ ਵਧੀਆ ਅਰਨਿੰਗ ਕਰੀ ਜਾਂਦਾ ਵਾ। ਬਹੁਤ ਸਾਰੇ ਲੋਕਾਂ ਨੂੰ ਇਹ ਡਾਊਟ ਹੈ ਕਿ ਹਰਮਨ ਖੋਸੇ ਦੀ ਇੱਕ ਸਿਸਟਰ ਵੀ ਆ। ਆਪਾਂ ਤੁਹਾਨੂੰ ਦੱਸ ਦਈਏ, ਉਸ ਦੀ ਕੋਈ ਸਿਸਟਰ ਨਹੀਂ ਆ, ਉਸ ਦੀ ਉਹ ਮਾਸੀ ਜੀ ਆ, ਜੋ ਕਿ ਅਕਸਰ ਹੀ ਆਪਾਂ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਫੋਟੋ ਸ਼ੇਅਰ ਕਰਦਾ ਦੇਖਦੇ ਹੁੰਦੇ ਆ। ਉਹਦੀ ਮਾਸੀ ਦਾ ਫੇਸ ਸਿਰਫ ਬਿਲਕੁਲ ਹੀ ਉਹਦੇ ਵਰਗਾ, ਉਹਦੀ ਮੰਮੀ ਵਰਗਾ ਵਾ। ਸਾਰੇ ਲੋਕਾਂ ਨੂੰ ਇੱਦਾਂ ਲੱਗਦਾ ਹੁੰਦਾ ਕਿ ਇਹ ਉਹਨਾਂ ਦੀ ਸਿਸਟਰ ਆ। ਉਹਨਾਂ ਦੀ ਸਿਸਟਰ ਨਹੀਂ ਗੇ, ਉਹਨਾਂ ਦੀ ਮਾਸੀ ਜੀ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।